ਬਾਈ ਜੀ ਆਏਂ ਆ, ਘਰੇ ਬੈਠੇ ਬੈਠੇ ਕਈ ਵਾਰ ਐਂ ਕੰਮ ਹੋ ਜਾਂਦਾ ਵੀ ਜੀਪ ਉਹ ਤੇ ਉੱਥੇ ਲੱਗਦੀ ਹੁੰਦੀ ਅੰਦਰ, ਉੱਥੋਂ ਐਂ ਜਦੋਂ ਬੈਕ ਕਰਦੇ ਤਾਂ ਅੱਜ ਮੀਂਹ ਪੈ ਗਿਆ ਖਾਸਾ ਤੇ ਇਹਦਾ ਕੰਮ ਹੋ ਗਿਆ ਐ। ਮੈਂ ਕਹਿਣਾ ਯਾਰ ਉਹ ਪਾਉਣਾ ਪਊ।
ਹਾਂਜੀ।
ਕੁਛ ਫਸਾਉਣਾ ਪਊ ਥੱਲੇ ਲੱਕੜ, ਹਨਾ?
ਫਸਾਉਣੇ ਆ, ਹਾਂਜੀ।
ਥੱਲੇ ਲੱਕੜ ਪਾ ਕੇ ਚੱਕਣੀ ਪਊ।
ਚੱਕਰ ਇਹ ਆ ਨਾ, ਹੁਣ ਪਿੱਛੇ ਵੀ ਆ ਤਿਲਕਣਾ ਫਰਸ਼ ਹੈ, ਥੱਲੇ ਗੁੱਡੀਆਂ ਮਾੜੀਆਂ ਅੜਨ ਤੇ ਫਿਰ ਤਾਂ ਖਿੱਚੇ ਕਿਸੇ ਪਾਸੇ ਨੂੰ। ਹਾਂ, ਜਾਂ ਇਹ ਆ ਵੀ ਪਿੱਛੇ ਬੰਦੇ ਵੱਧ ਚੜ੍ਹ ਜਾਈਏ, ਹਨਾ? ਪਿਛਲੇ ਟਾਇਰਾਂ ਜ਼ੋਰ ਪਵੇ, ਫੋਹ ਪਵੇ। ਚੜ੍ਹ ਗਗਨ ਪਿੱਛੇ, ਚੜ੍ਹ ਜਾ, ਚੜ੍ਹ ਜਾ। ਨਹੀਂ, ਨਹੀਂ, ਜਦੋਂ ਪਿੱਛੇ ਕਰਦਾ ਥੱਲੇ ਇੱਟ ਧਰ ਦੇ ਉਹਦੇ। ਹੁਣ ਇਹ ਪਿੱਛੇ ਹੁੰਦੀ ਨਾ, ਥੱਲੇ ਡਲਾ ਧਰ ਦੇ। ਇੱਟ, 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 ਸਾਬਤੀ ਇੱਟ। ਪਿੱਛੇ ਨੂੰ ਕਰੋਗੇ ਤਾਂ ਮੂਹਰਲੇ ਪਾਸੇ ਇੱਟ ਪੈ ਜੂ ਥੱਲੇ, ਤਾਂ ਉੱਚੀ ਹੁੰਦੀ ਜਾਊ ਮੂਹਰੋਂ ਹੌਲੀ ਹੌਲੀ। ਹਾਂ, ਹੁਣੇ ਥੱਲੇ ਇੱਟ, ਖੜ੍ਹ ਜਾ, ਖੜ੍ਹ ਜਾ, 2 ਮਿੰਟ, 2 ਮਿੰਟ। ਗਗਨ, ਗਗਨ, ਇੱਟਾਂ ਲਿਆ, ਤਿੰਨ ਚਾਰ ਇੱਟਾਂ, ਤਿੰਨ ਚਾਰ ਇੱਟਾਂ ਉੱਥੋਂ। ਚੱਲ, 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 ਲੈ ਲੈ, ਲੈ ਲੈ, ਲੈ ਲੈ ਕੰਮ, ਆਇਆ ਹਾਏ ਹਾਏ। ਚੱਲ, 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 ਬਸ। ਹਾਂ। ਓ ਬਸ। ਭੈੜਿਆ ਡਾਕਟਰ ਭਾਈ ਇਹ ਹੈ। ਆਏ ਹੋ ਜਾਂਦਾ ਕਈ ਵਾਰ ਕੰਮ ਘਰੇ ਬੈਠੇ ਬੈਠੇ। ਚੱਲ, ਚੱਲ, ਚੱਲ। ਇਹ ਤਾਂ ਸੰਦ ਈ ਜੱਟਾਂ ਵਾਲਾ ਹੈ, ਤਾਂ ਨਿਕਲ ਗਿਆ, ਜੇ ਦੂਜਾ ਹੁੰਦਾ ਤਾਂ ਹੁਣ ਤਾਂ ਇੱਥੇ 2 ਦਿਨ ਖੌਜੀ ਜਾਂਦੇ, ਕਿ ਨਹੀਂ? ਹਾਂ। ਭੈੜਿਆ ਵੀ ਚੋਬਰ। ਆ ਜਾ, ਆ ਜਾ, ਆ ਜਾ, ਆ ਜਾ। ਜਾਣ ਦੇ ਹੋਰ ਪਿੱਛੇ ਨੂੰ। ਐਂ ਨੂੰ ਕਰ, ਐਂ ਨੂੰ ਕਰ ਲਾ, ਇਧਰ ਨੂੰ ਕਰ ਲਾ। ਓ ਵਾਹ, ਨੀਤਨ। ਡਾਕਟਰ ਸਾਹਿਬ, ਕੀ ਹਾਲ ਨੇ? ਸਤਿ ਸ਼੍ਰੀ ਅਕਾਲ, ਕਿਵੇਂ ਹੋ? ਬਹੁਤ ਵਧੀਆ, ਜਮਾਂ ਵਧੀਆ, ਤੁਸੀਂ ਸੁਣਾਓ?
ਕੀ ਕਰਦੇ ਰਹੇ ਫਿਰ ਅੱਜ?
ਬਸ ਕੁਝ ਨਹੀਂ, ਅੱਜ ਪੂਰਾ ਇਹ ਤਾਂ ਠੰਡ ਦਾ ਆਨੰਦ ਮਾਣ ਰਹੇ ਸੀ ਆਪਾਂ।
ਪੂਰਾ ਹੀ ਪੂਰਾ।
ਹੈਂ?
ਆ ਵਰਨਾ ਹੁੰਦੀ ਤਾਂ।
ਇੱਕ ਬੰਪਰ ਜਿਹਾ ਲੈ ਜਾਂਦੇ ਇਹਦੇ ਤੋਂ।
ਬੰਪਰ ਜਾਂ ਫਿਰ ਕਲੱਚ ਪਲੇਟ ਮਾਰ ਲਈ ਸੀ। ਇਹ ਤਾਂ ਵਿਚਾਰੀ ਨੇ ਕਹਿੰਦੇ ਵਰਨਾ ਮੈਂ ਕਿਆ ਕਰੂੰ। ਹਲਦਾ ਸੰਦ ਤੁਸੀਂ ਤਕੜੇ ਰੱਖੀ ਬੈਠੇ ਹੋ ਸਾਰੇ ਅਸਲ ਮੇ। ਤਕੜੇ ਸੰਦਾਂ ਦੀ ਤਾਂ ਇਹੀ ਸੌਖ ਹੈ ਆਪਾਂ ਨੂੰ। ਇੱਥੇ ਚੱਲ। ਕਿੱਥੇ ਰਹੇ?
ਦੁਕਾਨ ਤੇ ਸੀਗਾ ਜੀ।
ਅੱਛਾ, ਚਲੋ। ਹੁਣ ਤੂੰ ਉੱਥੋਂ ਵਿਹਲਾ ਹੋ ਕੇ ਆਇਆ ਹੈਗਾ? ਅੱਛਾ, ਠੀਕ ਹੈ।
ਸੰਨੀ ਸੰਨੀ।
ਹਾਂ।
ਲੇਟ ਹੋ ਜਾਂਦਾ ਜੀ।
ਹਾਂ, ਨਹੀਂ ਨਹੀਂ, ਆ ਮੀਂਹ ਵੀ, ਅੱਜ ਮੀਂਹ ਵੀ ਅਸਲ ਵਿੱਚ ਕੰਮ ਖਰਾਬ ਕਰਦਾ ਮੱਝਾਂ ਵਾਲਾ ਆਪਣਾ, ਹਨਾ?
ਮੀਂਹ ਦਾ ਅੱਜ ਵਧੀਆ।
ਖੈਰ ਸੋਹਣਾ ਹੋ ਗਿਆ ਮੌਸਮ, ਹਾਂ। ਇਹ ਤਾਂ ਹੈ। ਅਸਲ ਮੇਂ ਨਾ ਜਿਹੜੀ ਇਹ ਕਿਆਰੀ ਹੈ, ਉਹ ਉੱਥੇ ਕਿਆਰੀ ਚ ਇੱਟਾਂ ਧਰ ਕੇ 20 ਕੁ ਇੱਟਾਂ ਚਿਣੀਆਂ ਜਾਣਾ ਹੈ ਬਰਾਬਰ, ਇਕੱਲੇ ਟਾਇਰਾਂ ਜਿੰਨਾ ਥਾਂ, ਪਰਮਾਨੈਂਟ ਪੱਕਾ ਥਾਂ ਹੋ ਜੇ ਬਸ। ਕਿ ਨਹੀਂ ਬਾਈ ਜੀ? ਇਹ ਤਾਂ ਠੀਕ ਹੈ ਵੀ ਸੀ ਜੀਪ, ਬਾਕੀ ਮੁੰਡੇ ਚੋਬਰ ਨਵੇਂ ਸੀ ਤੇ ਰਹਿੰਦੇ ਖੁੰਦੇ ਡਾਕਟਰ ਆ ਇਹ, ਤੇ ਤਾਂ ਬਸ ਕੰਮ ਸੋਹਣਾ ਹੋ ਗਿਆ। ਟੇਪਰ ਜਿਹੀ ਵੀ ਬਣਾਈ ਵੀ ਹੈ ਵਧੀਆ, ਇਹਦੇ ਨਾਲ ਵੀ ਥੋੜ੍ਹਾ ਜਿਹਾ ਹੋ ਗਿਆ। ਜੇ ਟੱਕਰ ਹੁੰਦੀ ਫਿਰ ਇਹ ਸ਼ਾਇਦ ਔਖੀ ਚੜ੍ਹਦੀ। ਇੱਕ ਪਿੱਛੇ ਫਰਸ਼ ਹੈ, ਟਾਈਲਾਂ ਕਰਕੇ ਵੀ ਔਖਾ ਕੰਮ। ਲਓ ਜੀ ਬਾਈ ਜੀ, ਇਸ ਤਰ੍ਹਾਂ ਹੈ ਵੀ ਕਈ ਵਾਰੀ ਘਰੇ ਬੈਠੇ ਬੈਠੇ ਵੀ ਇਸ ਤਰ੍ਹਾਂ ਕਈ ਵਾਰ ਕੰਮ ਉਲਝ ਜਾਂਦਾ ਹੈ। ਤੇ ਮੀਂਹ ਖਾਸਾ ਡਿੱਗਿਆ ਤੇ ਮੀਂਹ ਡਿੱਗਣ ਦੇ ਕਰਕੇ ਵੀ ਘਰੇ ਸਾਰੇ ਕੱਚੇ ਵਿਹੜੇ ਵੂਹੜੇ ਜਿਹੜੇ ਕਿਆਰੀਆਂ ਵਾਲੇ ਥਾਂ ਗਿੱਲੇ ਹੋ ਜਾਂਦੇ ਆ ਤੇ ਬਹੁਤ ਚਿਰ ਦੇ ਖੁੱਭੀ ਜਾਂਦੇ ਸੀ। ਤੁਸੀਂ ਦੇਖ ਲਓ ਮੁੰਡੇ ਕਾਫੀ ਟਾਈਮ ਦੇ ਮੱਥਾ ਮਾਰੀਆਂ, ਕੋਈ ਚੜ੍ਹਦੀ ਹੈ ਹੀ ਨਹੀਂ ਸੀ ਜੀਪ। ਤੇ ਉਸ ਸਮਾਂ ਦੀ ਕਿਆਰੀ ਹਿੱਲ ਹਿੱਲ ਕੇ ਮੂਹਰੇ ਨੀਵਾਂ ਹੋ ਕੇ ਥੱਲੇ ਡੂੰਘੀ ਜਾਈਗੀ। ਪਰ ਠੀਕ ਹੈ, ਵਧੀਆ ਰਹੇ ਤੇ ਚਲੋ ਨਾਲੇ 2 ਘੰਟੇ ਸੋਹਣੇ ਟਾਈਮ ਪਾਸ ਹੋ ਗਿਆ ਸਾਡਾ। ਠੀਕ ਹੈ ਜੀ, ਤੇ ਬਾਕੀ ਦੱਸਿਓ ਕਮੈਂਟ ਕਰਕੇ, ਵੀਡੀਓ ਚੰਗੀ ਲੱਗੀ ਦੀ ਸ਼ੇਅਰ ਕਰ ਦਿਆ ਕਰੋ ਤੇ ਮਿਲਦੇ ਆ ਫਿਰ ਕਿਸੇ ਨਵੇਂ ਦਿਨ ਤੇ ਕਿਸੇ ਨਵੀਂ ਗੱਲਬਾਤ ਦੇ ਨਾਲ। ਓਕੇ ਬਾਈ ਜੀ, ਸਤਿ ਸ਼੍ਰੀ ਅਕਾਲ।